ਸੇਵਾ ਦੇ ਨਾਮ ਤੇ ਸਾਡਾ ਇਤਿਹਾਸ ਖਤਮ ਕਰਤਾ। ਅੱਜ ਚਮਕੌਰ ਦੀ ਕੱਚੀ ਗੜੀ ਸਾਡੇ ਕੋਲ ਨਹੀਂ ਹੈ, ਸਰਹੰਦ ਦੀ ਦੀਵਾਰ ਸਾਡੇ ਕੋਲ ਨਹੀਂ ਹੈ, ਠੰਡਾ ਬੁਰਜ ਸਾਡੇ ਕੋਲ ਨਹੀਂ। ਕੀ ਦਿਖਾਓਗੇ ਆਪਣੇ ਬੱਚਿਆਂ ਨੂੰ? ਸਾਰੇ ਗੁਰਦੁਆਰੇ ਤੇ ਚਿੱਟਾ ਪੱਥਰ ਲੱਗਿਆ ਹੋਇਆ ਹੈ, ਜਿਹੜੇ ਮਰਜ਼ੀ ਗੁਰਦੁਆਰੇ ਸਾਹਿਬ ਚਲੇ ਜਾਓ, ਚਿੱਟੇ ਪੱਥਰ ਲੱਗੇ ਹੋਏ ਆ ਜੀ। ਸ਼ਹੀਦਾਂ ਦੇ ਜਿੱਥੇ ਚਰਨ ਪਏ, ਉਹ ਇਤਿਹਾਸਿਕ ਚੀਜ਼ਾਂ ਕਿਉਂ ਖਤਮ ਕੀਤੀਆਂ? ਦਿਖਾਉਣਾ ਸੀ ਜੀ ਬੱਚਿਆਂ ਨੂੰ ਕਿ ਆਹ ਸਾਡੀ ਚਮਕੌਰ ਦੀ ਗੜੀ ਸੀ, ਇੱਥੇ ਬੈਠ ਕੇ ਸਾਡੇ ਬਾਪੂ ਨੇ ਮੋਰਚਾ ਸਾਂਭਿਆ। ਉਹ ਠੰਡਾ ਬੁਰਜ ਸੀਗਾ ਇੱਕ ਸੌ ਚਾਲੀ ਫੁੱਟ ਉੱਚਾ, ਇੱਥੇ ਬੈਠ ਕੇ ਮਾਤਾ ਗੁਜਰ ਕੌਰ ਨੇ ਆਪਣੇ ਬੱਚਿਆਂ ਨੂੰ ਗੁਰਬਾਣੀਆਂ ਦੀ ਲੋਰੀਆਂ ਦਿੱਤੀਆਂ। ਆਹ ਉਹ ਕੰਧ ਹੈ ਜਿਸ ਕੰਧ ਵਿੱਚ ਸਾਹਿਬਜ਼ਾਦੇ ਖਲੋਤੇ ਸੀਗੇ। ਤੇ ਮੈਂ ਕਹਿੰਦਾ ਸ਼ੁਕਰ ਹੈ ਜੀ, ਇਤਿਹਾਸ ਦੀ ਇੱਕੋ ਇੱਕ ਚੀਜ਼ ਜਿਹੜੀ ਸਾਡੇ ਕੋਲ ਬਾ- ਬਾਕੀ ਆ, ਕੋਤਵਾਲੀ ਸਾਹਿਬ ਹੈਗੀ ਆ, ਮੋਰਿੰਡੇ ਵਾਲੀ।
ਮੋਰਿੰਡੇ।
ਸ਼ਾਇਦ ਉੱਧਰ ਬਾਬਿਆਂ ਦੀ ਨਿਗਾਹ ਨਹੀਂ ਪਈ, ਜੇ ਨਿਗਾਹ ਪਈ ਆ ਸ਼ਾਇਦ ਉਹ ਸੰਗਤ ਬੜੀ ਚੰਗੀ ਆ ਕਿ ਉਹ ਢਾਉਣ ਨਹੀਂ ਦੇ ਰਹੀ। ਉਹ ਉਸੇ ਤਰ੍ਹਾਂ ਦਾ ਜੇਲ੍ਹ ਬਣੀ ਹੋਈ ਹੈ ਜਿੱਥੇ ਮਾਤਾ ਜੀ ਨੇ ਬੈਠ ਕੇ ਰਾਤ ਗੁਜ਼ਾਰੀ ਸੀ।
ਉਸੇ ਤਰ੍ਹਾਂ ਬਣੀ। ਹੂੰ
ਸੋ ਬਣਾਓ ਗੁਰਦੁਆਰੇ, ਰੱਜ ਰੱਜ ਕੇ ਬਣਾਵੇ, ਪਰ ਆਪਣੇ ਇਤਿਹਾਸਿਕ ਨਿਸ਼ਾਨੀਆਂ ਨੂੰ, ਇਤਿਹਾਸਿਕ ਚੀਜ਼ਾਂ ਨੂੰ ਖਤਮ ਨਾ ਕਰੋ ਜਿਹੜੀਆਂ ਅਸੀਂ ਆਉਣ ਵਾਲੀ ਪੀੜ੍ਹੀਆਂ ਨੂੰ ਦਿਖਾਉਣੀ ਹੈ ਭਾਈ ਕਿ ਆਹ ਸਾਡਾ ਵਿਰਾਸਤ ਹੈ। ਤੇ ਮਾਤਾ ਗੁਜਰ ਕੌਰ ਨੂੰ ਇੱਕ ਸੌ ਚਾਲੀ ਫੁੱਟ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ ਸੀ। ਇਹ ਉਹ ਠੰਡਾ ਬੁਰਜ ਸੀਗਾ ਜਿੱਥੇ ਜੇਠ ਹਾੜ ਦੀਆਂ ਗਰਮੀਆਂ 'ਚ ਵੀ ਠੰਡ ਲੱਗਦੀ ਸੀਗੀ।
ਠੰਡ
ਤੇ ਸੋਚਿਓ ਪਹੁੰਚ ਕੀ ਬਣਦਾ ਹੋਣਾ ਜੀ ਉੱਥੇ।
ਹੂੰ
ਦਸ ਪੋਹ ਨੂੰ ਮਾਤਾ ਗੁਜਰ ਕੌਰ ਨੇ ਰਾਤ ਕੱਟੀ ਸੂਬੇ ਦੇ ਮਨ 'ਚ, ਸਵੇਰ ਜਦੋਂ ਹੋਣੀ ਆ ਨਾ, ਸਵੇਰ ਜਦੋਂ ਹੋਣੀ ਆ ਤੇ ਮੇਰੇ ਤਰਲੇ ਲੈਣਗੇ ਇਹ ਕਿ ਸਾਨੂੰ ਮਾਫ ਕਰ ਦਿਓ, ਅਸੀਂ ਸਿੱਖੀ ਛੱਡਤੀ ਜੀ। ਪਰ ਸਾਹਿਬਜ਼ਾਦੇ ਚੜ੍ਹਦੀ ਕਲਾ 'ਚ। ਗਿਆਰਾਂ ਪੋਹ ਦੀ ਪਹਿਲੀ ਪੇਸ਼ੀ ਹੋ ਰਹੀ ਹੈ ਜੀ, ਸਿਪਾਹੀ ਲੈਣ ਆ ਰਹੇ ਆ ਤੇ ਮਾਤਾ ਗੁਜਰ ਕੌਰ ਕਿਹਾ ਮੈਂ ਵੀ ਨਾਲ ਚੱਲਦੀ ਹਾਂ, ਬੱਚਿਆਂ ਤੋਂ ਕੀ ਪੁੱਛਣਾ ਆ, ਨਹੀਂ ਸਾਨੂੰ ਹੁਕਮ ਹੋਇਆ ਜੀ ਬੱਚੇ ਲੈ ਕੇ ਆਓ। ਸਾਹਿਬਜ਼ਾਦਿਆਂ ਨੂੰ ਲੈ ਕੇ ਜਦੋਂ ਕਚਹਿਰੀ ਵਿੱਚ ਆਉਂਦੇ ਆ ਨਾ ਜੀ, ਪਹਿਲੇ ਦਿਨ ਦੀ ਕਚਹਿਰੀ ਲੱਗਦੀ ਹੈ।
ਪਹਿਲੇ ਦਿਨ ਦੀ ਕਚਹਿਰੀ
ਤੇ ਉਹ ਦੇਖੋ ਨਾ, ਅੱਜ ਸਾਨੂੰ ਇਹ ਵੀ ਚੀਜ਼ ਭਾਰ ਲੱਗਣ ਲੱਗ ਗਿਆ। ਸਾਹਮਣੇ ਸਾਡੇ ਬੰਦੇ ਨਹੀਂ ਬੈਠੇ, ਸੂਬਾ ਸਰਹੰਦ ਬੈਠਾ, ਮੁਗਲ ਬੈਠੇ ਆ। ਤੇ ਸਾਹਿਬਜ਼ਾਦੇ ਦੋਨੇ ਭਰਾ ਜਦੋਂ ਕਚਹਿਰੀ 'ਚ ਵੜਦੇ ਆ ਤੇ ਉੱਚੀ ਦੇ ਕੀ ਬੁਲਾਉਂਦੇ ਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਤੇ ਸਾਨੂੰ ਅੱਜ ਸ਼ਰਮ ਆਉਂਦੀ ਹੈ। ਅੱਗੇ ਮੇਰੀ ਮਾਂ ਸਿੱਖ ਆ, ਮੇਰਾ ਪਿਓ ਸਿੱਖ ਆ, ਮੇਰੀ ਭੈਣ ਸਿੱਖ ਆ, ਮੇਰਾ ਭਰਾ ਸਿੱਖ ਹੈ। ਸਿੱਖ ਨੂੰ ਸਿੱਖ ਅੱਜ ਮਿਲਦਾ ਤੇ ਫਤਿਹ ਬੁਲਾਉਣ ਤੋਂ ਸੰਗਦਾ। ਤੇ ਸਾਹਿਬਜ਼ਾਦੇ ਨੇ ਫਤਿਹ ਉੱਥੇ ਬੁਲਾਈ ਜਿੱਥੇ ਸਾਹਮਣੇ ਕੋਈ ਵੀ ਸਾਡਾ ਨਹੀਂ ਹੈ, ਉੱਥੇ ਵੀ ਫਤਿਹ ਬੁਲਾਈ, ਕਿਉਂਕਿ ਫਤਿਹ ਅਕਾਲ ਦੀ ਹੈ, ਫਤਿਹ ਵਾਹਿਗੁਰੂ ਦੀ ਹੈ।
ਸਾਡਾ ਨਹੀਂ, ਵਾਹਿਗੁਰੂ ਦੀ।
ਇਹ ਸੁੱਚਾ ਨੰਦ ਕਹਿੰਦਾ ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ ਹੈ, ਇੱਥੇ ਫਤਿਹ ਨਾ ਬੁਲਾਓ। ਤੇ ਸਾਹਿਬਜ਼ਾਦੇ ਨੇ ਜਵਾਬ ਦਿੱਤਾ ਸੀਗਾ, ਦਰਬਾਰ ਜਿਹਦਾ ਮਰਜ਼ੀ ਹੋ ਜਾਵੇ, ਅਸੀਂ ਇਹ ਫਤਿਹ ਆਪਣੇ ਵਾਹਿਗੁਰੂ ਨੂੰ ਬੁਲਾਈ ਹੈ। ਹੁਣ ਸੁੱਚਾ ਨੰਦ ਇੱਥੇ ਗੱਲਾਂ ਬਾਤਾਂ ਹੋ ਰਹੀਆਂ ਜੀ, ਪਹਿਲੀ ਪੇਸ਼ੀ ਹੈ, ਸੂਬਾ ਸਰਹੰਦ ਵੀ ਗੱਲਾਂ ਕਰਦਾ ਤੇ ਜੋ ਉਹਨੇ ਪੁੱਛਿਆ ਜੀ ਜਵਾਬ ਦਿੱਤੇ, ਬਾ ਕਮਾਲ ਦੇ ਜਵਾਬ। ਸੂਬਾ ਕਹਿੰਦਾ ਨਹੀਂ, ਕਹਿੰਦਾ ਇਹਨਾਂ ਨੂੰ ਇੱਕ ਦਿਨ ਹੋਰ ਦਵੋ। ਗਿਆਰਾਂ ਪੌ ਨੂੰ ਪੇਸ਼ੀ ਲੱਗੀ, ਆਪਾਂ ਗੱਲ ਨੇੜੇ ਕਰੀਏ।
ਨਹੀਂ, ਤੁਸੀਂ ਜਵਾਬ ਦੱਸ ਸਕਦੇ ਹੋ, ਆਰਾਮ ਨਾਲ ਦੱਸ ਸਕਦੇ ਹੋ ਵੀ ਕੀ ਸਵਾਲ ਜਵਾਬ ਹੋਏ ਉਸ ਬਾਰੇ ਦੱਸ।
ਜੀ ਜੀ ਬਹੁਤ ਇੱਥੇ ਸਵਾਲ ਜਵਾਬ। ਪਹਿਲਾਂ ਤਾਂ ਇਹ ਹੁੰਦਾ ਸਵਾਲ ਜਵਾਬ ਜੀ, ਸੂਬਾ ਸਰਹੰਦ ਬੈਠਾ ਆ, ਸੁੱਚਾ ਨੰਦ ਕਹਿੰਦਾ ਆ, ਕਹਿੰਦਾ ਤੁਸੀਂ ਛੋਟੇ ਛੋਟੇ ਬੱਚੇ ਆ ਕਿ ਅਸੀਂ ਤੁਹਾਡੇ ਪਿਤਾ ਨੂੰ ਮਾਰ ਦਿੱਤਾ ਆ। ਤੇ ਛੋਟੇ ਛੋਟੇ ਬੱਚੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਕਹਿੰਦੇ ਪਹਿਲੀ ਗੱਲ ਤਾਂ ਇਹ ਆ ਕਿ ਤੁਹਾਡੇ ਵਰਗੇ ਬੰਦਿਆਂ ਦੀ ਔਕਾਤ ਹੀ ਨਹੀਂ ਹੈ ਕਿ ਸਾਡੇ ਪਿਤਾ ਦਾ ਤੁਸੀਂ ਇੱਕ ਬਾਲ ਵੀ ਪੁੱਟ ਕੇ ਦਿਖਾ ਸਕੋ, ਤੁਹਾਡੀ ਔਕਾਤ ਨਹੀਂ ਹੈ।
ਵਾਹਿਗੁਰੂ।
ਕਹਿੰਦੇ ਤੁਹਾਡੇ ਭਰਾਵਾਂ ਨੂੰ ਅਸੀਂ ਸ਼ਹੀਦ ਕਰਤਾ, ਮਾਰਤਾ। ਉਹ ਕਹਿੰਦੇ ਸ਼ੁਕਰ ਹੈ ਪਰਮਾਤਮਾ ਦਾ, ਸਾਡੇ ਭਰਾ ਧਰਮ ਦੀ ਜੰਗ ਲੜਦੇ ਹੋਏ ਸ਼ਹੀਦ ਹੋਏ ਆ।
ਵਾਹ।
ਦੇਖੋ ਨਾ ਕਿੱਡਾ ਭਰੋਸਾ ਆਪਣੇ ਗੁਰੂ ਤੇ ਕਿ ਤੁਸੀਂ ਨਹੀਂ ਕੁਛ ਵਿਗਾੜ ਸਕਦੇ ਸਾਡੇ ਪਿਓ ਦਾ, ਸਾਡਾ ਪਿਓ ਰੱਬ ਹੈ, ਤੇ ਤੁਹਾਡੇ ਵਰਗੀਆਂ ਕਾਂ ਉਸ ਰੱਬ ਦਾ ਕੁਝ ਨਹੀਂ ਵਿਗਾੜ ਸਕਦੇ। ਜਦੋਂ ਗੱਲਾਂ ਬਾਤਾਂ ਹੋਈਆਂ, ਸੂਬਾ ਕਹਿੰਦਾ ਇੱਕ ਰਾਤ ਇਹਨਾਂ ਨੂੰ ਹੋਰ ਦੇਵੋ ਠੰਡੇ ਬੁਰਜ 'ਚ। ਗਿਆਰਾਂ ਪੋਹ ਦੀ ਰਾਤ ਮਾਤਾ ਗੁਜਰ ਕੌਰ ਨਿੱਘ ਦੇ ਰਹੀ ਹੈ ਜੀ ਸਾਖੀਆਂ ਸੁਣਾ ਕੇ। ਆਹ ਦਾਦੀਆਂ ਬਣੋ ਨਾ ਅੱਜ, ਸਾਨੂੰ ਸਾਹਿਬਜ਼ਾਦਿਆਂ ਵਰਗੇ ਪੁੱਤ ਚਾਹੀਦੇ ਆ, ਤੇ ਦਾਦੀ ਤਾਂ ਮਾਤਾ ਗੁਜਰ ਕੌਰ ਵਰਗੀ ਹੈ ਨਹੀਂ ਹੈ। ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਸਾਖੀਆਂ ਸੁਣਾ ਰਹੀ ਹੈ ਬਾਬੇ ਨਾਨਕ ਦੀਆਂ, ਗੁਰੂ ਅਰਜਨ ਦੇਵ ਪਾਤਸ਼ਾਹ ਦੀ, guru teg bahadur ਪਾਤਸ਼ਾਹ ਦੀ ਬਾਣੀ ਸੁਣਾ ਰਹੀ ਹੈ। ਅਸੀਂ ਵੀ ਛੋਟੇ ਹੁੰਦੇ ਸੀ ਕਿ ਦਾਦੀ ਕੋਲ ਬਹਿਣਾ, ਦਾਦੀ ਸੁਣਾਓ ਬਾਤ।
ਹੂੰ।
ਤੇ ਅੱਜ ਦੀ ਦਾਦੀ ਟਿਕਟੋਕ ਤੇ ਹੈ ਜੀ, ਇੰਸਟਾਗ੍ਰਾਮ ਤੇ ਹੈ। ਉਹ ਕਹਿੰਦੀ ਪੁੱਤ ਆ ਮੈਂ ਵੀ ਰੀਲ ਬਣਾਉਣੀ ਹੈ ਤੇ ਤੂੰ ਵੀ ਰੀਲ ਬਣਾ ਲਾ।
ਤੂੰ ਵੀ ਰੀਲ ਬਣਾ ਲਾ।
ਤੇ ਜਿਹੜੀ ਦਾਦੀ ਰੀਲ ਬਣਾਉਂਦੀ ਹੋਏਗੀ ਤੇ ਉਹ ਧੀ ਪੁੱਤ ਗੁਰਬਾਣੀ ਦੇ ਲੜ ਕਿਵੇਂ ਲੱਗੇਗਾ ਜੀ? ਅੱਜ ਸਾਨੂੰ ਸਾਹਿਬਜ਼ਾਦਿਆਂ ਵਰਗੇ ਬੱਚੇ ਚਾਹੀਦੇ। ਜਿਹੜੀ ਦਾਦੀ ਰੀਲ ਬਣਾਉਂਦੀ ਹੋਏਗੀ ਤੇ ਉਹ ਯਾਦ ਰੱਖੋ ਤੇ ਉਹ ਬੱਚੇ ਕਿਵੇਂ ਗੁਰਬਾਣੀ ਦੇ ਲੜ ਪਕੜਨਗੇ ਜੀ? ਜੇ ਦਾਦੀ ਦੇ ਸਾਡੇ ਗੁੜ ਗੁਟਕਾ ਹੋਏਗਾ ਨਾ ਜੀ, ਤੇ ਬੱਚੇ ਵੀ ਗੁਟਕਾ ਪਕੜਨਗੇ। ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਵਿੱਚ ਵੀ ਇਤਿਹਾਸ ਨਹੀਂ ਭੁੱਲਣ ਦਿੱਤਾ, ਗੁਰਬਾਣੀ ਨਹੀਂ ਭੁੱਲਣ ਦਿੱਤੀ, ਯਾਦ ਕਰਵਾਇਆ ਤੁਸੀਂ guru teg bahadur ਪਾਤਸ਼ਾਹ ਦੇ ਪੋਤਰੇ ਹੋ, ਕਲਗੀਧਰ ਦੇ ਪੁੱਤ ਹੋ, ਤੁਹਾਡੇ ਸਿਰਾਂ ਤੇ ਦਸਤਾਰਾਂ ਬੰਨੀਆਂ ਹੋਈਆਂ ਤੁਹਾਡੇ ਗੁਰੂ ਦੀਆਂ ਆ, ਦਸਤਾਰਾਂ ਝੁਕੀਆਂ ਤੁਹਾਡੇ ਗੁਰੂ ਝੁਕਣਗੇ। ਤੇ ਸਾਹਿਬਜ਼ਾਦੇ ਨੇ ਕਿਹਾ ਸੀਗਾ ਗਲੇ ਤਾਂ ਕੱਟੇ ਜਾਣਗੇ ਪਰ ਗਰਦਨਾਂ ਝੁਕ ਨਹੀਂ ਸਕਦੀਆਂ, ਕੋਈ ਮਾਈ ਦਾ ਲਾਲ ਸਾਨੂੰ ਝੁਕਾ ਨਹੀਂ ਸਕਦਾ। ਸਾਡੀ ਰਗਾਂ 'ਚ guru teg bahadur ਪਾਤਸ਼ਾਹ ਦਾ ਖੂਨ ਹੈ, guru gobind singh ਦਾ ਖੂਨ ਹੈ। ਤੇ ਅੱਜ ਅਸੀਂ ਹੈ ਤਾਂ ਵਾਰਸ ਉਹਨਾਂ ਦੇ ਹੀ ਹੈ ਨਾ, ਸਾਡੇ ਗੁਰੂ ਨੇ, ਤੇ ਅਸੀਂ ਥਾਂ ਥਾਂ ਤੇ ਸਿਰ ਝੁਕਾਈ ਜਾ ਰਹੇ ਹਾਂ ਅੱਜ। ਮਾਤਾ ਗੁਜਰ ਕੌਰ ਹਜੇ ਗੱਲਾਂ ਬਾਤਾਂ ਕਰਦੀ ਰਾਤ ਟਿਕੀ ਤੇ ਬਾਹਰ ਬੂਹਾ ਖੜਕਿਆ, ਛਣ ਛਣ ਹੋਈ ਪੈਰਾਂ ਦੀ। ਤੇ ਮਾਤਾ ਗੁਜਰ ਕੌਰ ਨੇ ਦੇਖਿਆ ਇੱਕ ਮੂੰਹ ਲਪੇਟਿਆ ਸ਼ਖਸ ਇੱਧਰ ਨੂੰ ਆ ਰਿਹਾ। ਕੌਣ ਹੈ ਭਾਈ?
ਕਹਿੰਦਾ ਮੇਰਾ ਨਾਮ ਮੋਤੀ ਰਾਮ ਮਹਿਰਾ ਹੈ। ਭੁੱਲਿਓ ਨਾ ਜੀ ਇਤਿਹਾਸ ਇਹ, ਕਮਾਲ ਹੋ ਗਈ।
ਮੋਤੀ ਰਾਮ
ਮੋਤੀ ਰਾਮ ਮਹਿਰਾ ਕੀ ਕਰਨ ਆਇਆ? ਕਹਿੰਦਾ ਮੈਨੂੰ ਪਤਾ ਕਿ ਲਾਲਾ ਨੂੰ ਅੱਜ ਦੋ ਦਿਨ ਹੋ ਗਿਆ ਠੰਡੇ ਬੁਰਜ ਵਿੱਚ, ਕੁਝ ਖਾਣ ਨੂੰ ਨਹੀਂ ਮਿਲਿਆ, ਕੁਝ ਪੀਣ ਨੂੰ ਨਹੀਂ ਮਿਲਿਆ, ਸੂਬੇ ਨੇ ਮਨਾ ਕੀਤਾ ਆ, ਪਰ ਜਾਨ ਤਲੀ ਤੇ ਰੱਖ ਕੇ ਬਾਹਰ ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਸੋਨਾ ਚਾਂਦੀ ਆਪਣੇ ਘਰ ਤੋਂ ਲੈ ਕੇ ਆਇਆ ਜੀ ਇਹ।
ਵਾਹਿਗੁਰੂ।
ਤੇ ਬਾਹਰ ਖੜੇ ਪਹਿਰੇਦਾਰ ਨੇ ਕਿਹਾ ਸੋਨਾ ਚਾਂਦੀ ਘੱਟ ਹੈ। ਕਹਿੰਦਾ ਕੱਲ੍ਹ ਆਪਣੇ ਘਰ ਦੇ ਕਾਗਜ਼ ਵੀ ਲਿਆ ਦਾਂਗਾ, ਦੁੱਧ ਪਿਲਾ ਲੈਣ ਦੇ ਇੱਕ ਵਾਰੀ। ਆ ਦੁੱਧ ਲੈ ਕੇ ਆਇਆ ਜੀ, ਮੋਤੀ ਰਾਮ ਮਹਿਰਾ ਮੇਰਾ ਨਾਮ ਹੈ। ਤੇ ਮਾਤਾ ਗੁਜਰ ਕੌਰ ਨੇ ਦੁੱਧ ਫੜਿਆ ਜੀ, ਤੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਹੈ ਜੀ ਇਹ, ਜਿਹਦਾ ਮੁੱਲ ਪੈਣਾ ਆ ਮੋਤੀ ਰਾਮ ਮਹਿਰੇ ਦੇ ਪਰਿਵਾਰ ਦੀ ਪੂਰੇ ਦੇ ਪੂਰੇ ਪਰਿਵਾਰ ਨੂੰ ਸ਼ਹੀਦ ਕੀਤਾ ਜਾਣਾ ਹੈ।
ਸ਼ਹੀਦ ਕੀਤਾ ਗਿਆ।
ਆ ਦੋ ਗਲਾਸ ਦੁੱਧ ਦੇ। ਮਾਤਾ ਗੁਜਰ ਕੌਰ ਨੇ ਦੁੱਧ ਲਿਆ ਜੀ, ਬੱਚਿਆਂ ਨੇ ਪੀਤਾ, ਤੇ ਮਾਤਾ ਨੇ ਕਿਹਾ ਕੱਲ੍ਹ ਦੁੱਧ ਨਾ ਲੈ ਕੇ ਆਈ। ਗਿਆਰਾਂ ਪੋਹ ਦੀ ਗੱਲਾਂ ਹੋ ਰਹੀਆਂ ਜੀ ਰਾਤ ਦੀਆਂ। ਪੁੱਛਿਆ ਮਾਤਾ ਜੀ ਕਿਉਂ? ਮਾਤਾ ਜੀ ਕਹਿੰਦੇ ਤੇਰੇ ਘਰ ਪੁੱਤ ਹੈ? ਉਹ ਕਹਿੰਦਾ ਹਾਂ। ਮਾਤਾ ਕਹਿੰਦੀ ਆ ਤਾਂ ਪੋਤਰੇ ਮੈਂ ਸ਼ਹੀਦ ਕਰਵਾ ਸਕਦੀ ਹਾਂ, ਪਰ ਜੇ ਤੇਰੇ ਪੁੱਤ ਨੂੰ ਕੁਛ ਹੋ ਗਿਆ ਨਾ, ਉਹ ਦੁੱਖ ਮੇਰੇ ਤੋਂ ਝੱਲਿਆ ਨਹੀਂ ਜਾਣਾ।
ਵਾਹਿਗੁਰੂ।
ਦੂਜੇ ਦੇ ਪੁੱਤ ਦਾ ਦੁੱਖ ਨਹੀਂ ਝੱਲਿਆ ਜਾਣਾ ਮੇਰੇ ਤੋਂ, ਤੇਰਾ ਪੁੱਤ ਮੇਰਾ ਪੁੱਤਰ ਆਇਆ, ਕੱਲ੍ਹ ਤੋਂ ਨਾ ਲੈ ਕੇ ਆਈ ਪੁੱਤ ਦੁੱਧ।
ਹੂੰ।
ਸੇਵਾ ਕਰਦਾ ਰਿਹਾ ਜੀ ਮੋਤੀ ਰਾਮ ਮਹਿਰਾ, ਰੱਜ ਰੱਜ ਕੇ ਸੇਵਾ ਕੀਤੀ ਤੇ ਚਲਾ ਗਿਆ ਜੀ। ਬਾਰਾਂ ਪੋਹ ਹੋ ਗਈ, ਸਿਪਾਹੀ ਲੈਣ ਆ ਗਏ, ਲੈਣ ਆਏ ਤੇ ਕਚਹਿਰੀ 'ਚ ਗਏ। ਅੱਜ ਕਚਹਿਰੀ ਦਾ ਵੱਖਰਾ ਹੀ ਰੂਪ ਢੰਗ ਸੀਗਾ ਜੀ। ਕਹਿੰਦੇ ਕਿਸੇ ਤਰੀਕੇ ਨਾਲ ਝੁਕਾਓ ਸਾਹਿਬਜ਼ਾਦਿਆਂ ਨੂੰ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਵਿੱਚੋਂ ਬਾਬਾ ਫਤਿਹ ਸਿੰਘ ਨੂੰ ਅੱਗੇ ਕਰ ਲਿਆ ਸਿਪਾਹੀਆਂ ਨੇ ਤੇ ਜ਼ੋਰਾਵਰ ਸਿੰਘ ਨੂੰ ਪਿੱਛੇ ਕਰ ਲਿਆ।
ਹੂੰ।
ਅੱਜ ਗੇਟ ਨਹੀਂ ਖੋਲਿਆ, ਟਾਕੀ ਖੋਲੀ ਹੋਈ ਛੋਟੀ ਜੀ,
ਹੂੰ।
ਸਿਰਫ।